ਕੀ ਲੱਗਦਾ ਹੈ, ਭਾਜਪਾ ਕੀ ਸੋਚ ਰਹੀ ਹੈ ਹੁਣ, ਕਿਹੜਾ ਉਮੀਦਵਾਰ ਉੱਥੋਂ ਉਤਾਰਨ ਦੀ ਤਿਆਰੀ ਦੇ ਵਿੱਚ ਹੈ?
ਉਹ ਸਾਡਾ ਕਮਲ ਦਾ ਫੁੱਲ, ਅਸੀਂ ਉਸ ਚੁਣਾਵ ਚਿੰਨ੍ਹ ਤੇ ਲੜਾਂਗੇ ਤੇ ਕੈਂਡੀਡੇਟ ਕੋਈ ਵੀ ਹੋਇਆ, ਕੋਈ ਨਾ ਕੋਈ ਬਥੇਰੇ ਕੈਂਡੀਡੇਟ ਹੈ, ਕਿਸੇ ਨੂੰ ਵੀ ਉਤਾਰ ਦਾਂਗੇ।
ਹੂੰ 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 ਬਾਂਸਲ ਸਾਹਿਬ, ਲੱਗਦਾ ਕੀ ਹੈ, ਪੰਜਾਬ ਦੇ ਨਾਲ ਵੈਰ ਕੀ ਹੈ ਭਾਜਪਾ ਦਾ? ਕਿਉਂ ਲੋਕ ਭਾਜਪਾ ਨੂੰ ਪਸੰਦ ਨਹੀਂ ਕਰਦੇ? ਧਰਮ ਦੀ ਰਾਜਨੀਤੀ ਇੱਥੇ ਜ਼ਿਆਦਾ ਬੜਾਵੇ 'ਚ ਹੈ ਜਾਂ ਕੋਈ ਹੋਰ ਮਸਲਾ ਹੈ?
ਦੇਖੋ, ਜਿਸ ਟਾਈਮ ਨਾ ਤੁਹਾਡੀ ਨੀਅਤ ਸਾਫ਼ ਹੋਵੇ ਤਾਂ ਤੁਹਾਡੀ ਨੀਤੀ ਵਧੀਆ ਬਣ ਜਾਂਦੀ ਹੈ।
ਹੂੰ ਹੂੰ
ਉਹ ਨੀਤੀ ਵਧੀਆ ਹੋਵੇ ਤਾਂ ਜਿਹੜੀ ਕੁਦਰਤ ਹੈ ਨਾ, ਪ੍ਰਕਿਰਤੀ ਹੈ, ਉਹ ਵੀ ਤੁਹਾਡਾ ਸਾਥ ਦਿੰਦੀ ਹੈ।
ਹੂੰ
ਪੰਜਾਬ ਨੂੰ ਜੇ ਕੋਈ ਸੰਭਾਲ ਸਕਦਾ, ਜੇ ਪੰਜਾਬ 'ਚ ਕੋਈ ਵਧੀਆ ਸਰਕਾਰ ਚਲਾ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੈ। ਇਹ ਅੱਜ ਹਰ ਕੋਰਨਰ ਤੋਂ ਆਵਾਜ਼ ਆ ਰਹੀ ਹੈ।
ਲੋਕ ਇਹ ਚਰਚਾ ਕਰਦੇ, ਜੇ 2027 ਚ ਭਾਜਪਾ ਦੀ ਸਰਕਾਰ ਬਣੂਗੀ ਤੇ ਅਕਾਲੀ ਦੇ ਨਾਲ ਬਣੂਗੀ। Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਜੂਨ 2025 ਦੇ ਵਿੱਚ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਲੁਧਿਆਣਾ ਸ਼ਹਿਰ ਦੀ ਵੈਸਟ ਸੀਟ ਤੇ ਜਿਮਨੀ ਚੋਣ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਨੇ ਤਕਰੀਬਨ 1.5 ਮਹੀਨੇ ਪਹਿਲਾਂ ਜਿਹੜਾ ਵਾ ਆਪਣਾ ਉਮੀਦਵਾਰ ਉੱਥੋਂ ਐਲਾਨ ਦਿੱਤਾ। ਰਾਜ ਸਭਾ ਮੈਂਬਰ ਨੂੰ ਉੱਥੋਂ ਉਮੀਦਵਾਰ ਐਲਾਨਿਆ ਗਿਆ। ਹਾਲੇ ਕਿ ਚਰਚਾਵਾਂ ਹੋਰ ਸੀ, ਪਰ ਆਮ ਆਦਮੀ ਪਾਰਟੀ ਨੇ ਹੋਰ ਖੜੀਆਂ ਕਰਤੀਆਂ। ਮੇਰੇ ਨਾਲ ਭਾਜਪਾ ਤੋਂ Parveen ਬਾਂਸਲ ਜੀ ਮੌਜੂਦ ਰਹਿਣਗੇ, ਬਹੁਤ ਪੁਰਾਣੇ ਕਾਰਜਕਰਤਾ ਨੇ ਔਰ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਤਾਂ ਐਮਐਲਏ ਦੀ ਇਲੈਕਸ਼ਨ ਵੀ ਇਹਨਾਂ ਨੇ ਭਾਜਪਾ ਵੱਲੋਂ ਨਾਰਥ ਵੱਲੋਂ ਲੜੀ ਹੋਈ ਹੈ। ਗੱਲਬਾਤ ਕਰਾਂਗੇ ਕਿ ਹੁਣ ਭਾਜਪਾ ਕੀ ਸੋਚ ਰਹੀ ਹੈ, ਕਿਉਂਕਿ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਆਪਸ ਦੇ ਵਿੱਚ। ਹੁਣ ਜੂਨ ਮਹੀਨਾ ਕਿਹੜਾ ਦੂਰ ਰਹਿ ਗਿਆ, ਤੇ ਭਾਜਪਾ ਦੀ ਕੀ ਸੋਚ ਹੈ, ਕਿਹੜਾ ਉਮੀਦਵਾਰ ਹੈ ਉਸ ਸੀਟ ਤੋਂ ਔਰ ਟੱਕਰ ਦੇਣ ਦੇ ਲਈ ਕਿਸ ਨੂੰ ਲਿਆਇਆ ਜਾਵੇਗਾ ਇਸ ਵੇਲੇ ਸੱਤਾ ਧਿਰ ਪਾਰਟੀ ਨੂੰ। ਬਾਂਸਲ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਜੈ ਹਿੰਦ ਜੀ, ਧੰਨਵਾਦ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਬੜੀ ਬੜੀ ਤੁਹਾਡੇ ਵਰਗੇ ਭਰਾਵਾਂ ਤੇ ਤੁਹਾਡੇ ਚੈਨਲ ਦੇ ਥਰੂ ਆਪਣੀ ਗੱਲਬਾਤ ਜਿਹੜੀ ਸਾਡੀ ਤੁਸੀਂ ਪਹੁੰਚਾਉਂਦੇ ਹੋ, ਉਹਦਾ ਲਈ ਤੁਹਾਡੇ ਵੀ ਧੰਨਵਾਦ ਹੈ।
ਜੀ। ਹਾਲਾਂਕਿ ਬਹੁਤ ਟਾਈਮ ਬਾਅਦ ਆਪਣੀ ਮੁਲਾਕਾਤ ਹੋਣ ਲੱਗੀ ਹੈ, ਇੰਟਰਵਿਊ ਐਵੇਂ ਅਸੀਂ ਕਰਨ ਲੱਗੇ ਹਾਂ ਬੈਠ ਕੇ।
ਹੋਰ ਲੰਬਾ ਕਰੋਗੇ ਤਾਂ ਵੀ ਕੋਈ ਫਰਕ ਨਹੀਂ, ਪਰ ਰਿਸ਼ਤਾ ਤਾਂ ਬਰਕਰਾਰ ਹੈ ਗਗਨ ਜੀ।
ਬਿਲਕੁਲ ਪਛਾਣ ਲਓਗੇ ਸਾਨੂੰ। ਬਾਂਸਲ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਜੂਨ ਮਹੀਨੇ ਨੂੰ ਚਰਚਾਵਾਂ ਤੇਜ਼ ਹੈ ਕਿ ਜਿਮਣੀ ਚੋਣ ਹੋ ਜਾਣੀ ਹੈ Ludhiana West ਦੀ, ਸਰਕਾਰ ਤਿਆਰੀ ਕਰੀ ਬੈਠੀ ਹੈ ਪੂਰੀ, ਜਿਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਅੱਜ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਨੇ, ਮੀਟਿੰਗਾਂ ਕਰ ਰਹੇ ਨੇ। ਕੀ ਲੱਗਦਾ ਹੈ, ਭਾਜਪਾ ਕੀ ਸੋਚ ਰਹੀ ਹੈ ਹੁਣ, ਕਿਹੜਾ ਉਮੀਦਵਾਰ ਉੱਥੋਂ ਉਤਾਰਨ ਦੀ ਤਿਆਰੀ ਦੇ ਵਿੱਚ ਹੈ?
ਦੇਖੋ, ਭਾਜਪਾ ਹਮੇਸ਼ਾ ਆਪਣੀ ਕੈਡਰ ਤੇ ਭਰੋਸਾ ਕਰਦੀ ਹੈ ਔਰ ਇੱਕ ਸੰਸਕਾਰਾਂ ਲਈ ਤੇ ਇੱਕ ਵਿਚਾਰਾਂ ਲਈ ਤੇ ਜਿਹਦੇ ਰੂਟਸ ਹੈ, ਉਹ ਪਾਰਟੀ ਹੈ। ਤੇ ਸਾਡੀ ਪਾਰਟੀ 'ਚ ਬੰਦੇ ਦਾ ਕੋਈ ਅਹਿਮੀਅਤ ਨਹੀਂ ਹੁੰਦੀ। ਸਾਡੀ ਪਾਰਟੀ 'ਚ ਪਾਰਟੀ ਦੀ ਅਹਿਮੀਅਤ ਹੈ। ਉਹ ਸਾਡਾ ਚੁਣਾਵ ਚਿੰਨ੍ਹ ਕਮਲ ਦਾ ਫੁੱਲ ਹੈ। ਸੋ ਸਾਡਾ ਕਮਲ ਦਾ ਫੁੱਲ, ਅਸੀਂ ਉਸ ਚੁਣਾਵ ਚਿੰਨ੍ਹ ਤੇ ਲੜਾਂਗੇ ਤੇ ਕੈਂਡੀਡੇਟ ਕੋਈ ਵੀ ਹੋਇਆ, ਕੋਈ ਨਾ ਕੋਈ ਬਥੇਰੇ ਕੈਂਡੀਡੇਟ ਹੈ, ਕਿਸੇ ਨੂੰ ਵੀ ਉਤਾਰ ਦਾਂਗੇ।
ਤੁਹਾਡੇ ਆਪ ਦੇ ਕੋਈ ਵਿਚਾਰ ਹੈ ਕੈਂਡੀਡੇਟ ਨੂੰ ਲੈ ਕੇ?
ਨਹੀਂ, ਸਾਡਾ ਇੱਕ ਮਜ਼ਬੂਤ ਇੱਕ ਸੰਗਠਨ ਹੈ ਔਰ ਸਾਡੇ ਇੱਕ ਪ੍ਰਕਿਰਿਆ ਹੈ। ਤੋ ਅਸੀਂ ਪੰਜਾਬ ਦੀਆਂ 117 ਦੀਆਂ 17 ਤੇ ਐਸੇ ਕੈਂਡੀਡੇਟ ਤਿਆਰ ਕਰ ਰਹੇ ਹਾਂ ਤਾਂ ਕਿ 2027 ਚ ਸਾਡੀ ਸਰਕਾਰ ਬਣੇ। ਤੋ ਅਲੱਗ-ਅਲੱਗ ਕਾਰਜਕਰਤਾ ਅਲੱਗ-ਅਲੱਗ ਸੀਟ ਤੇ ਰਹਿਣਗੇ ਤਾਂ ਐਸਾ ਅੱਛਾ ਰਹੇਗਾ। ਬਾਕੀ ਪਾਰਟੀ ਦਾ ਹੁਕਮ ਜਿਸ ਤਰ੍ਹਾਂ ਦਾ ਹੋਏਗਾ, ਉਹ ਸਭ ਨੂੰ ਮੰਨਣਾ ਪੈਂਦਾ।
ਬਾਂਸਲ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ 2027 ਦੇ ਵਿੱਚ ਸਾਡੀ ਸੱਤਾ ਆ ਸਕੇ, ਅਸੀਂ ਤਿਆਰੀ ਦੇ ਵਿੱਚ ਹਾਂ ਪੂਰੀ। ਪਰ ਇਹ ਗੱਲ ਸੁਣਦੇ ਸੁਣਦੇ ਮੈਨੂੰ ਲੱਗਦਾ ਹੁਣ ਲੋਕ ਵੀ ਕਿਤੇ ਨਾ ਕਿਤੇ ਇਗਨੋਰ ਕਰਨ ਲੱਗ ਗਏ ਆ ਵੀ ਹਰ ਵਾਰੀ ਭਾਜਪਾ ਦੇ ਉਮੀਦਵਾਰ, ਭਾਜਪਾ ਦੇ ਕਾਰਜਕਰਤਾ ਪੂਰੇ ਦਮਖਮ ਦੇ ਨਾਲ ਇਹ ਦਾਅਵਾ ਕਰਦੇ ਆ ਕਿ ਸਾਡੀ ਸਰਕਾਰ ਬਣੇਗੀ, ਪਰ ਰਿਜ਼ਲਟ ਕੁਝ ਹੋਰ ਆ ਜਾਂਦੇ ਆ ਫਿਰ।
ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਭਾਰਤੀ ਜਨਤਾ ਪਾਰਟੀ ਦਾ ਉਹ ਟਾਈਮ ਦੇਖਿਆ ਸੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਸਿਰਫ ਦੋ ਸੰਸਦ ਮੈਂਬਰ ਹੁੰਦੇ ਸੀ, ਠੀਕ ਹੈ ਨਾ? ਤੇ ਅਸੀਂ ਕਰਦੇ ਕਰਦੇ ਅਸੀਂ ਕਿੱਥੇ ਪਹੁੰਚ ਗਏ। ਅੱਜ ਗੁਜਰਾਤ 'ਚ ਸਾਡੀ ਰੈਗੂਲਰ ਸਰਕਾਰ ਚੱਲ ਰਹੀ ਹੈ ਔਰ ਮੱਧ ਪ੍ਰਦੇਸ਼ ਸਾਡੀ ਰੈਗੂਲਰ ਸਰਕਾਰ ਚੱਲ ਰਹੀ ਹੈ, ਹਰਿਆਣਾ 'ਚ ਸਾਡੀ ਰੈਗੂਲਰ ਸਰਕਾਰ ਚੱਲ ਰਹੀ ਹੈ। ਸੋ ਅਸੀਂ ਹੌਲੀ ਹੌਲੀ ਅੱਜ ਪੂਰੇ ਹਿੰਦੁਸਤਾਨ 'ਚ ਮੈਕਸਿਮਮ ਸਟੇਟਾਂ 'ਚ ਭਾਰਤੀ ਜਨਤਾ ਪਾਰਟੀ ਦੀ ਜਾਂ ਸਾਡੀ ਅਲਾਇੰਸ ਦੀਆਂ ਸਰਕਾਰ ਹੈ। ਦੂਸਰਾ, ਕੇਂਦਰ 'ਚ ਸਾਡੀ ਲਗਾਤਾਰ ਤੀਸਰੀ ਸਰਕਾਰ ਬਣੀ। ਤਾਂ ਹੌਲੀ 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 ਜਿਹੜਾ ਸਮਾਜ ਹੈ, ਜਿਹੜੇ ਲੋਕ ਹੈ, ਉਹ ਇਸ ਗੱਲ ਨੂੰ ਮਹਿਸੂਸ ਕਰ ਰਹੇ ਹੈ ਵੀ ਚਾਹੇ ਕੋਈ ਦੇਸ਼ ਹੈ, ਚਾਹੇ ਦੇਸ਼ ਦੇ ਅੰਦਰ, ਚਾਹੇ ਭਾਰਤ ਦੇਸ਼ ਹੈ, ਚਾਹੇ ਦੇਸ਼ ਦੇ ਅੰਦਰ ਪ੍ਰਦੇਸ਼ ਹੈ, ਤੇ ਜੇ ਉਹਨਾਂ ਨੂੰ ਲੀਹਾਂ ਤੇ ਕੋਈ ਤਰੱਕੀ ਦੀਆਂ ਲੀਹਾਂ ਤੇ ਕੋਈ ਜਿੱਥੇ ਲਾਅ ਐਂਡ ਆਰਡਰ ਸਹੀ ਹੋਵੇ, ਜਿਹੜੀ ਜਨਹਿੱਤ ਦੇ ਕੰਮ ਹੋਣ, ਤਾਂ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਐਸਾ ਲੋਕਾਂ ਨੇ ਮਹਿਸੂਸ ਕੀਤਾ। ਸੋ ਅੱਜ ਪੰਜਾਬ 'ਚ ਵੀ ਐਸਾ ਮਾਹੌਲ ਬਣ ਰਿਹਾ ਹੈ। ਪਿਛਲੀ ਵਾਰ ਠੀਕ ਹੈ, ਇੱਕ ਆਪ ਦੀ ਕੋਈ ਹਵਾ ਚੱਲੀ, ਆਪ ਦੀ ਹਵਾ ਵੀ ਨਹੀਂ ਸੀ ਖੈਰ, ਇੱਕ ਨੈਗੇਟਿਵ ਸੀ। ਲੋਕਾਂ ਨੇ ਕਿਹਾ ਵੀ ਨਹੀਂ, ਅਸੀਂ ਕਾਂਗਰਸ ਨੂੰ ਵੋਟਾਂ ਨਹੀਂ ਪਾਣੀਆਂ, ਅਸੀਂ ਅਕਾਲੀ ਦਲ ਨੂੰ ਵੋਟਾਂ ਨਹੀਂ ਪਾਣੀਆਂ। ਜਿਹੜੀ ਦੂਸਰੀ ਆਪਸ਼ਨ ਸੀ, ਉਹ ਅਸੀਂ ਬਣ ਨਹੀਂ ਸਕੇ, ਕਿਉਂਕਿ ਕਿਸਾਨਾਂ ਦੇ ਇੱਕ ਐਡਾ ਵੱਡਾ ਅੰਦੋਲਨ ਚੱਲਿਆ। ਹਾਲਾਂਕਿ ਅਸੀਂ ਨੀਅਤਨ ਵੀ ਔਰ ਸਾਡਾ ਐਕਸ਼ਨ ਕੋਈ ਮਾੜਾ ਨਹੀਂ ਸੀ, ਲੇਕਿਨ ਠੀਕ ਹੈ, ਜੈਸੇ ਹਾਲਾਤ ਬਣੇ, ਸੋ ਅਸੀਂ ਆਪਸ਼ਨ ਨਹੀਂ ਬਣ ਸਕੇ। ਜਿਹੜੀ ਡਾਇਰੈਕਟਿਵ ਵੋਟ ਵੀ ਇਹਨਾਂ ਨੂੰ ਹਰਾਣਾ, ਉਸ ਕਰਕੇ ਆਪ ਨੂੰ ਵੋਟਾਂ ਪੈ ਗਈਆਂ, ਉਹਨਾਂ ਦੀ ਸਰਕਾਰ ਬਣ ਗਈ। ਸੋ ਐਸਾ ਅੱਜ ਉਹਨਾਂ ਦੀ ਸਰਕਾਰ ਵੀ ਅੱਜ ਸਮਾਜ ਨੇ ਦੇਖ ਲਈ, ਪੰਜਾਬ ਦੀ ਜਨਤਾ ਨੇ, ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ। ਤਾਂ ਅੱਜ ਜਨ ਜਨ ਦੀ ਆਵਾਜ਼ ਹੈ ਕਿ ਪੰਜਾਬ ਨੂੰ ਜੇ ਕੋਈ ਸੰਭਾਲ ਸਕਦਾ, ਜੇ ਪੰਜਾਬ 'ਚ ਕੋਈ ਵਧੀਆ ਸਰਕਾਰ ਚਲਾ ਸਕਦਾ, ਜਿਹੜਾ ਪੰਜਾਬ ਪਹਿਲਾਂ ਉੱਪਰੋਂ ਇੱਕ ਨੰਬਰ ਤੇ ਸੀ ਤੇ ਇਹਨਾਂ ਨੇ ਰਲ ਮਿਲ ਕੇ ਥੱਲਿਓਂ ਇੱਕ ਨੰਬਰ ਤੇ ਕਰਤਾ, ਜੇ ਉਹਨੂੰ ਕੋਈ ਸੰਭਾਲ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੈ। ਇਹ ਅੱਜ ਹਰ ਕੋਰਨਰ ਤੋਂ ਆਵਾਜ਼ ਆ ਰਹੀ ਹੈ।
ਭਾਜਪਾ ਦੀ ਹਾਲਾਂਕਿ ਇਕੱਲਿਆਂ ਦੀ ਸਰਕਾਰ ਹੁਣ ਤੱਕ ਨਹੀਂ ਬਣੀ ਪੰਜਾਬ ਦੇ ਵਿੱਚ, ਅਕਾਲੀ ਦਲ ਦੇ ਗੱਠਜੋੜ ਦੇ ਨਾਲ ਤੁਸੀਂ ਸੱਤਾ ਦੇ ਵਿੱਚ ਰਹੇ ਹੋ। ਬਾਦਲ ਸਾਹਿਬ, ਲੱਗਦਾ ਕੀ ਹੈ, ਪੰਜਾਬ ਦੇ ਨਾਲ ਵੈਰ ਕੀ ਹੈ ਭਾਜਪਾ ਦਾ, ਵੀ ਕਿਉਂ ਲੋਕ ਭਾਜਪਾ ਨੂੰ ਪਸੰਦ ਨਹੀਂ ਕਰਦੇ? ਧਰਮ ਦੀ ਰਾਜਨੀਤੀ ਇੱਥੇ ਜ਼ਿਆਦਾ ਬੜਾਵੇ 'ਚ ਹੈ ਜਾਂ ਕੋਈ ਹੋਰ ਮਸਲਾ ਹੈ?
ਨਾ, ਇੱਕ ਤਾਂ ਤੁਸੀਂ ਇਹ ਜਿਹੜਾ ਸ਼ਬਦ ਪ੍ਰਯੋਗ ਕੀਤਾ ਹੈ ਵੈਰ, ਤੇ ਪੰਜਾਬ 'ਚ ਕਿੱਥੇ ਵੈਰ ਹੈ? ਅਸੀਂ ਅੱਗੇ ਲੜਦੇ ਹੀ 23 ਸੀ। ਦੇਖੋ, ਭਾਰਤੀ ਜਨਤਾ ਪਾਰਟੀ ਸਿਰਫ 23 ਸੀਟਾਂ ਲੜਦੀ ਸੀਗੀ, ਠੀਕ ਹੈ?
ਬਿਲਕੁਲ।
ਔਰ 94 ਸੀਟਾਂ ਲੜਦੀ ਸੀ ਅਕਾਲੀ ਦਲ। ਸੋ 23 ਚ ਅਲਾਇੰਸ ਹੀ ਹੋਣੀ, ਸਾਨੂੰ 23 ਦੇ ਹਿਸਾਬ ਨਾਲ ਹੀ ਸੀਟਾਂ ਮਿਲਣੀਆਂ ਸੀਗੀਆਂ। ਦੂਸਰੀ ਗੱਲ, ਵੈਰ ਨਹੀਂ ਹੈਗਾ, ਕਿਉਂਕਿ ਅਸੀਂ ਸਾਡਾ ਲਗਾਤਾਰ 23 24 ਸਾਲ ਜਾਂ ਉਸ ਤੋਂ ਪਹਿਲਾਂ ਵੀ, ਚਾਹੇ ਪਹਿਲਾਂ ਜਨਤਾ ਪਾਰਟੀ ਬਣੀ ਉਦੋਂ ਅਲਾਇੰਸ ਸੀ, ਫਿਰ ਅਕਾਲੀਆਂ ਨਾਲ ਸਾਡਾ ਅਲਾਇੰਸ ਰਿਹਾ, ਤਾਂ ਉਹ ਜ਼ਿਆਦਾ ਅਲਾਇੰਸ ਅਸੀਂ ਸੱਚੇ ਸੁੱਚੇ ਰਹੇ। ਅਸੀਂ ਅਲਾਇੰਸ ਦਾ ਜੋ ਧਰਮ ਬਣਦਾ ਉਹਦਾ ਅਸੀਂ ਪਾਲਨ ਕਰਦੇ ਸੀਗੇ। ਸੋ ਅਸੀਂ ਉਸ ਹਿਸਾਬ ਨਾਲ ਜਿਹੜੀ ਸਾਨੂੰ ਵੋਟ ਵੀ ਪੈ ਜਾਂਦੀ ਸੀ। ਲੇਕਿਨ ਪਿਛਲੇ ਜਿਹੜੇ ਚੋਣ ਹੈ, 2022 ਦੇ ਜਿਹੜੇ ਚੁਣਾਵ ਹੈ, ਉਹ ਅਸੀਂ ਇੰਡੀਪੈਂਡੈਂਟ ਲੜੇ ਹਾਂ ਔਰ ਬੀਜੇਪੀ ਨੇ ਉਸ 'ਚ ਅੱਛੀ ਪਰਫਾਰਮੈਂਸ ਦਿੱਤੀ ਹੈ। ਔਰ ਪਾਰਲੀਮੈਂਟ ਦੇ ਅੰਦਰ ਦੇਖੋ, ਸਾਨੂੰ 18.5% ਵੋਟ ਪਈ ਹੈ, ਅਕਾਲੀ ਦਲ ਨੂੰ ਸਾਡੇ ਤੋਂ ਘੱਟ ਵੋਟ ਪਈ ਹੈ। ਸੋ ਹੁਣ ਅਸੀਂ ਰਾਈਜ਼ ਕਰ ਰਹੇ ਹਾਂ, ਲੋਕ ਇਸ ਗੱਲ ਨੂੰ ਮਹਿਸੂਸ ਕਰ ਰਹੇ ਔਰ ਉਹਦੇ ਰਿਜ਼ਲਟ ਵੀ ਦੇ ਰਹੇ ਹੈ।
ਅਕਾਲੀ ਦਲ ਦੇ ਨਾਲ ਕੋਈ ਸਮਝੌਤਾ ਹੋ ਸਕਦਾ ਹੈ? ਕੋਈ ਗੱਲਬਾਤ ਹੁੰਦੀ ਹੋਊਗੀ ਤੁਹਾਡੀ ਪਾਰਟੀ ਲੀਡਰਾਂ ਦੇ ਨਾਲ ਵੀ, ਕੀ ਚਰਚਾਵਾਂ ਹੈ, ਕੀ ਹੈ? ਕਿਉਂਕਿ ਅਕਾਲੀ ਦਲ ਤਾਂ ਸਾਫ਼ ਮਨਾ ਕਰਦਾ ਵਾ, ਪਰ ਲੋਕ ਇਹ ਚਰਚਾ ਕਰਦੇ ਜੇ 2027 ਚ ਭਾਜਪਾ ਦੀ ਸਰਕਾਰ ਬਣੂਗੀ ਤੇ ਅਕਾਲੀ ਦੇ ਨਾਲ ਬਣੂਗੀ।
ਦੇਖੋ, ਵੈਸੇ ਤਾਂ ਜਿਹੜਾ ਤੁਹਾਡਾ ਇਹ ਸਵਾਲ ਹੈ, ਇਹ ਮੇਰੇ ਵਰਗੇ ਲੈਵਲ ਦੇ ਕਾਰਜਕਰਤਾ ਨੂੰ, ਇਹ ਤਾਂ ਕੇਂਦਰ ਦੇ ਸਾਡੀ ਸੀਨੀਅਰ ਲੀਡਰਸ਼ਿਪ ਹੈ ਉਹਨੂੰ ਬਣਦਾ, ਲੇਕਿਨ ਮੈਨੂੰ ਜੋ ਹਾਲਾਤ ਹੈ, ਮੈਨੂੰ ਨਹੀਂ ਲੱਗਦਾ ਹੈਗਾ ਵੀ ਅਕਾਲੀ ਦਲ ਨੇ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਵਿਵਹਾਰ ਰਿਹਾ, ਵਰਤਾਵ ਰਿਹਾ, ਤਾਂ ਉਹਨੂੰ ਦੇਖਦੇ ਹੋਏ ਅਲਾਇੰਸ ਹੋਏਗਾ, ਮੈਨੂੰ ਐਸੇ ਚਾਂਸ ਘੱਟ ਲੱਗਦੇ ਆ।
ਤੁਸੀਂ ਸਮਝੌਤੇ 'ਚ ਲੜੀ ਹੈ ਇਲੈਕਸ਼ਨ ਅਕਾਲੀ ਦਲ ਦੇ ਨਾਲ, ਤੁਹਾਨੂੰ ਫਰਕ ਨਜ਼ਰ ਆਉਂਦਾ ਵਾ? ਕਿਉਂਕਿ ਪਿਛਲੀ ਜੇ ਆਪਾਂ ਚੋਣਾਂ ਦੀ ਗੱਲ ਕਰੀਏ, ਭਾਜਪਾ ਨੇ ਇਕੱਲਿਆਂ ਨੇ ਲੜੀ, ਅਕਾਲੀ ਦਲ ਨੇ ਇਕੱਲਿਆਂ ਨੇ ਲੜੀ, ਕੋਈ ਫਰਕ ਨਜ਼ਰ ਆਇਆ ਵਾ ਉਹਦੇ ਵਿੱਚ?
ਹਾਂ, ਉਸ 'ਚ ਅਕਾਲੀ ਦਲ ਦਾ ਬਹੁਤ ਨੁਕਸਾਨ ਹੋਇਆ। ਦੇਖੋ, ਜਦ ਮੈਂ ਅਕਾਲੀਆਂ ਨਾਲ ਰਲ ਕੇ ਚੁਣਾਵ ਲੜਿਆ ਸੀਗਾ 2017 ਚ, ਤੇ ਉਦੋਂ ਮੈਨੂੰ ਵੋਟਾਂ ਪਈਆਂ ਸੀ 38,000 ਸਮਥਿੰਗ, ਤੇ ਹੁਣ ਮੈਂ ਇੰਡੀਪੈਂਡੈਂਟ, ਮਤਲਬ ਬੀਜੇਪੀ ਅਲੱਗ ਲੜੀ ਹੈ, ਤਾਂ ਮੈਨੂੰ ਵੋਟਾਂ ਪਈਆਂ 36,000, ਸਿਰਫ 2000 ਵੋਟਾਂ ਦਾ ਫਰਕ ਪਿਆ। ਉਹ ਵੀ ਆਪ ਦੀ ਇੰਨੀ ਹਵਾ ਦੇ ਬਾਵਜੂਦ। ਜੇ ਉਹ ਇਸ ਤਰ੍ਹਾਂ ਦੀ ਇਦਾਂ ਦੀ ਹਵਾ ਨਾ ਹੁੰਦੀ ਤਾਂ ਸੀਟ ਜਿੱਤਦੇ ਅਸੀਂ। ਸੋ ਬੀਜੇਪੀ ਉੱਥੇ ਹੀ ਖੜੀ ਹੈ, ਰਾਦਰ ਬੈਟਰ ਪੋਜੀਸ਼ਨ 'ਚ ਹੈ। ਅਕਾਲੀ ਦਲ ਦਾ ਬਹੁਤ ਨੁਕਸਾਨ ਹੋਇਆ।
ਅਕਾਲੀ ਦਲ ਨੂੰ ਮੁੜ ਖੜਾ ਹੋਣਾ ਚਾਹੀਦਾ। ਦੇਖੋ, ਚਲੋ ਆਪਸੀ ਵਖਰੇਵੇਂ ਬਹੁਤ ਹੁੰਦੇ ਆ, ਪਰ ਇੱਕ ਪੰਜਾਬ ਦੀ ਭਲਾਈ ਦੇ ਲਈ ਇੱਕ ਕਹਿੰਦੇ ਆ ਅਕਾਲੀ ਦਲ ਮਜ਼ਬੂਤ ਪਾਰਟੀ ਹੈ, ਲੋਕ ਕਹਿੰਦੇ ਆ ਵੀ ਇਹ ਪਾਰਟੀ ਦੁਬਾਰਾ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣੀ ਚਾਹੀਦੀ ਹੈ।
ਦੇਖੋ, ਜੇ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰਾਂ ਤਾਂ ਅਕਾਲੀ ਦਲ ਨੂੰ ਆਪਣੀ ਜਿਹੜੀ ਉਹਨਾਂ ਦਾ ਐਕਸ਼ਨ ਹੈ ਤੇ ਜਿਸ ਪ੍ਰਕਾਰ ਦੀ ਉਹ ਰਾਜਨੀਤੀ ਕਰਦੇ ਆ, ਤਾਂ ਮੇਰੇ ਖਿਆਲ ਉਸ 'ਚ ਜੇ ਉਹ ਬਦਲਾਅ, ਵੈਸੇ ਤਾਂ ਮੇਰਾ ਕੋਈ ਸੁਝਾਅ ਦੇਣਾ ਉਹਨਾਂ ਨੂੰ ਬਣਦਾ ਨਹੀਂ, ਲੇਕਿਨ ਉਹ ਦੇਸ਼ ਹਿੱਤ ਜੇ ਕੋਈ ਇੱਦਾਂ ਦਾ ਉਹਨਾਂ ਦੀ ਸੋਚ ਬਦਲੂਗੀ ਤਾਂ ਪੰਜਾਬ ਦੀ ਜਨਤਾ ਜਿਹੜੀ ਹੈਗੀ ਹੈ, ਕਿਉਂਕਿ ਪੰਥਕ ਵੋਟ ਕਿਸੇ ਟਾਈਮ ਬਿਲਕੁਲ ਅਕਾਲੀ ਦਲ ਨਾਲ ਜੁੜੀ ਹੋਈ ਸੀ, ਤੇ ਉਸ 'ਚ ਕੋਈ ਬਦਲਾਅ, ਪਰ ਉਹਨੂੰ ਬੜਾ ਟਾਈਮ ਲੱਗੇਗਾ।
ਟਾਈਮ ਲੱਗੇਗਾ।
ਟਾਈਮ ਲੱਗੇਗਾ।
ਆਮ ਆਦਮੀ ਪਾਰਟੀ ਦੀ ਗੱਲ ਕਰਦਾ ਮੈਂ ਤੁਹਾਡੇ ਨਾਲ, ਰਾਜ ਸਭਾ ਮੈਂਬਰ ਉਹਨਾਂ ਨੇ ਜਿਮਨੀ ਚੋਣ 'ਚ ਉਤਾਰ ਦਿੱਤਾ ਆਪਣਾ, ਤੇ ਵਿਰੋਧੀ ਧਿਰਾਂ ਵੱਲੋਂ, ਹਾਲਾਂਕਿ ਤੁਹਾਡੀ ਪਾਰਟੀ ਦੇ ਵੱਲੋਂ, ਕਾਂਗਰਸ ਦੇ ਵੱਲੋਂ, ਅਕਾਲੀ ਦਲ ਵੱਲੋਂ ਲਗਾਤਾਰ ਘੇਰਿਆ ਜਾ ਰਿਹਾ ਹੈ ਕਿ ਇਹਨਾਂ ਨੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਰਾਜ ਸਭਾ 'ਚ ਭੇਜਣਾ ਤਾਂ ਉਧਰ ਦੀ ਸੀਟ ਖਾਲੀ ਕਰਾਈ ਹੈ। ਲੱਗਦਾ ਕਿ ਇਹ ਸਿਨੈਰੀਓ ਬਣੂਗਾ ਹੁਣ ਪੰਜਾਬ ਦੇ ਵਿੱਚ ਕੁਝ?
ਦੇਖੋ, ਸਾਨੂੰ ਨਹੀਂ ਲੱਗਦਾ। ਤੁਸੀਂ ਦੇਖੋ, ਮੈਨੂੰ ਐਸੀ ਬਾਈ ਇਲੈਕਸ਼ਨਾਂ 'ਚ ਅੱਜ ਤੋਂ ਪਹਿਲਾਂ ਤੁਸੀਂ ਕੋਈ ਚੁਣਾਵ ਦੱਸੋ, ਚਾਹੇ ਦਿੱਲੀ ਦੇ ਅੰਦਰ ਚਾਹੇ ਪੰਜਾਬ ਦੇ ਅੰਦਰ, ਵੀ ਕੇਜਰੀਵਾਲ ਐਡੀ ਸੀਰੀਅਸ ਹੋ ਕੇ ਇੱਕ ਬਾਈ ਜਿਹੜੇ ਇਲੈਕਸ਼ਨ ਹੈ, ਜਿਮਨੀ ਚੋਣਾਂ 'ਚ ਇਸ ਤਰ੍ਹਾਂ ਜਿਹੜਾ ਹੈਗਾ ਉਹ ਮਿਹਨਤ ਕਰ ਰਿਹਾ।
ਲੁਧਿਆਣੇ 'ਚ ਦੋ ਗੇੜੇ ਮਾਰ ਗਏ।
100%। ਦੇਖੋ, ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਕੇਜਰੀਵਾਲ ਦਾ ਜਿਹੜਾ ਰਾਜਨੀਤਿਕ ਜਿਹੜੀ ਉਹਦੀ ਇਨਵੋਲਵਮੈਂਟ ਸੀਗੀ, ਆਲਮੋਸਟ ਉਹ ਖਤਮ ਹੋ ਗਈ। ਕੇਜਰੀਵਾਲ ਸਾਹਿਬ ਹੁਣ ਵਿਹਲੇ ਹੋ ਗਏ, ਤਾਂ ਉਹ ਇੱਕ ਤਰ੍ਹਾਂ ਦਾ ਉਹਨੂੰ ਕਿਸੇ ਤਰ੍ਹਾਂ ਦੀ ਉਹ ਮੇਨ ਸਟ੍ਰੀਮ ਲਾਈਨ ਆਉਣ ਵਾਸਤੇ ਉਹਨਾਂ ਨੇ ਇੱਕ ਇਹ ਚੋਰ ਰਸਤਾ ਲੱਭਿਆ ਵੀ ਕਿਸੇ ਤਰ੍ਹਾਂ ਇਹ ਸੀਟ ਮੈਂ ਜਿੱਤਾਂ, ਇਹ ਸੀਟ ਜਿੱਤ ਕੇ ਇਹ ਅਸਤੀਫਾ ਲੈ ਕੇ ਸੰਜੀਵ ਅਰੋੜੇ ਤੋਂ ਔਰ ਮੈਂ ਰਾਜ ਸਭਾ ਮੈਂਬਰ ਬਣ ਜਾ, ਪਰ ਜਿਹੜੀ ਕਿਤੇ ਵੀ ਕੋਈ ਚਾਂਸਸ ਨਹੀਂ ਲੱਗਦੇ, 1% ਵੀ ਐਸੇ ਚਾਂਸਸ ਨਹੀਂ ਹੈ ਵੀ ਵੈਸਟ ਦੀ ਸੀਟ ਕਿ ਸੰਜੀਵ ਅਰੋੜਾ ਜਿੱਤ ਸਕਦਾ। ਸੋ ਕੋਸ਼ਿਸ਼ ਕਰ ਰਹੇ ਹੈ। ਤੁਸੀਂ ਤੀਸਰੇ ਦਿਨ ਲੁਧਿਆਣੇ, ਤੀਸਰੇ ਦਿਨ ਲੁਧਿਆਣੇ, ਐਡੀ ਦੇਰ ਪਹਿਲਾਂ ਅਨਾਉਂਸ ਕਰ ਦੇਣਾ, ਤਾਂ ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਐਫਰਟ ਹੈ, ਉਹ ਜਨਤਾ ਨੇ ਸਭ ਐਤਕੀ ਉਹਨਾਂ ਨੂੰ ਸ਼ੀਸ਼ਾ ਸਾਹਮਣੇ ਦਿਖਾ ਦੇਣਾ ਹੈ।
ਤੁਸੀਂ ਰਾਜਨੀਤੀ ਨੂੰ ਬਖੂਬੀ ਜਾਣਦੇ ਹੋ, ਹਾਲਾਂਕਿ ਮੈਨੂੰ ਘੱਟ ਨੌਲੇਜ ਹੈਗੀ ਇਸ ਚੀਜ਼ ਦੀ। ਮੈਂ ਇੱਕ ਚੀਜ਼ ਤੁਹਾਡੇ ਕੋਲੇ ਪੁੱਛਣਾ ਚਾਹੂੰਗਾ, ਇਹ ਜਿਹੜੀ ਪਾਰਟੀ ਪਹਿਲਾਂ ਉਮੀਦਵਾਰ ਐਲਾਨ ਕਰ ਦਿੰਦੀ ਆ ਆਪਣਾ ਤੇ ਜਿਹੜੀ ਪਾਰਟੀ ਥੋੜਾ ਵੇਟ ਕਰਕੇ ਦੇਖ ਕੇ ਕਰਦੀ ਆ, ਉਹ ਫਿਰ ਫਰਕ ਕੀ ਹੁੰਦਾ ਵਾ ਇਹਦੇ ਵਿੱਚ?
ਹਰ ਇੱਕ ਦੀ ਆਪਣੀ ਆਪਣੀ ਸਟ੍ਰੈਟਜੀ ਹੈ। ਤੁਸੀਂ ਦੇਖੋ, ਕੋਈ ਆਪਣੇ ਹਰ ਬੰਦਾ ਡਿਫਰੈਂਟ ਵੇ ਨਾਲ ਸੋਚਦਾ। ਉਹਨਾਂ ਨੂੰ ਲੱਗਦਾ ਵੀ ਅਸੀਂ ਪਹਿਲਾਂ ਕੈਂਡੀਡੇਟ ਅਨਾਉਂਸ ਕਰਤਾ ਤਾਂ ਸਾਨੂੰ ਵਧੀਆ, ਪਰ ਉਹਦੇ ਪਿੱਛੇ ਇੱਕ ਹੋਰ ਚੀਜ਼ ਵੀ ਹੈ ਨਾ, ਕਿਉਂਕਿ ਉੱਥੇ ਕੋਈ ਆਪਸ਼ਨ ਕੋਈ ਨਹੀਂ ਹੈ। ਜੇ ਕੇਜਰੀਵਾਲ ਨੇ ਰਾਜ ਸਭਾ 'ਚ ਜਾਣਾ ਹੈ, ਉਹਦਾ ਇੱਕੋ ਹੀ ਕਾਰਨ ਹੈ ਵੀ ਸੰਜੀਵ ਅਰੋੜਾ ਰਿਜ਼ਾਈਨ ਕਰੇ, ਤਾਂ ਉਹਨਾਂ ਕੋਲ ਆਪਸ਼ਨ ਕੋਈ ਨਹੀਂ ਹੈ, ਇੱਕੋ ਕੈਂਡੀਡੇਟ ਹੈ, ਉਹੀ ਰਸਤਾ ਉਹਦੇ ਜਾਣ ਦਾ। ਤੇ ਜਿਹੜੀ ਬਾਕੀ ਪਾਰਟੀ ਉਹਨਾਂ ਕੋਲ ਤਾਂ ਬਥੇਰੇ ਕੈਂਡੀਡੇਟ ਹੈ ਨਾ, ਜਿਹਨੂੰ ਮਰਜ਼ੀ ਅਨਾਉਂਸ ਕਰ ਦੇਣ। ਤੇ ਅਸੀਂ ਆਰਾਮ ਨਾਲ ਅਨਾਉਂਸ ਕਰਾਂਗੇ। ਫਿਰ ਦੂਸਰੀ ਗੱਲ, ਉਰੇ ਇਲੈਕਸ਼ਨ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ, ਸਾਡਾ ਚਿੰਨ੍ਹ ਲੜਦਾ ਹੈ, ਭਾਰਤੀ ਜਨਤਾ ਪਾਰਟੀ ਲੜਦੀ ਹੈ।
ਮੰਨ ਲਓ Ludhiana West ਦੀ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਹੈ, ਤੁਹਾਡਾ ਉਮੀਦਵਾਰ ਉੱਥੇ ਜਿਹੜਾ ਖੜਦਾ ਉਹ ਜਿੱਤ ਜਾਂਦਾ ਹੈ, ਤੇ ਉਸ ਤੋਂ ਬਾਅਦ ਟਾਈਮ ਪੀਰੀਅਡ ਬਹੁਤ ਸ਼ਾਰਟ ਆ ਬੰਦੇ ਕੋਲ, ਕੰਮ ਕੀ ਕਰੂਗੇ ਉਹ, ਲੋਕਾਂ ਦੀ ਕੀ ਸੁਣਨਗੇ, ਮਤਲਬ ਕੀ ਬਣੂਗੀ ਸਾਰੀ ਰਣਨੀਤੀ, ਕੀ ਬਣਾਈ ਜਾਵੇਗੀ ਫਿਰ?
ਦੇਖੋ, ਜਿਸ ਟਾਈਮ ਤੁਹਾਡੀ ਨੀਅਤ ਸਾਫ਼ ਹੋਵੇ ਤਾਂ ਤੁਹਾਡੀ ਨੀਤੀ ਵਧੀਆ ਬਣ ਜਾਂਦੀ ਹੈ, ਔਰ ਨੀਤੀ ਵਧੀਆ ਹੋਵੇ ਤਾਂ ਜਿਹੜੀ ਕੁਦਰਤ ਹੈ ਨਾ, ਪ੍ਰਕਿਰਤੀ ਹੈ, ਉਹ ਵੀ ਤੁਹਾਡਾ ਸਾਥ ਦਿੰਦੀ ਹੈ। ਚਾਹੇ ਲੱਖ ਡੇਢ ਸਾਲ ਹੋਵੇ ਸਾਡੇ ਵਾਸਤੇ, ਲੇਕਿਨ ਅਸੀਂ ਉਸ 1.5 ਸਾਲ 'ਚ ਇਹਨਾਂ ਦੇ ਪਿਛਲੇ 3 3.5 ਸਾਲ ਤੇ 1.5 ਸਾਲ ਦਾ ਅੰਤਰ ਜਨਤਾ ਦੇ ਸਾਹਮਣੇ ਦਿਖਾ ਦਾਂਗੇ ਵੀ ਸਾਡਾ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਉਸ ਦੀ ਕੀ ਸੋਚ ਹੈ, ਕਿਸ ਮਾਨਸਿਕਤਾ ਨਾਲ ਕੰਮ ਕਰਦਾ। ਦੇਖੋ, ਇੱਕ ਤੁਹਾਨੂੰ ਇੱਕ ਪਰਸੈਪਸ਼ਨ ਹੀ ਹੁੰਦੀ ਹੈ ਸਮਾਜ 'ਚ ਦਿਖਾਣਾ ਵੀ ਅਸੀਂ ਕਿਸ ਮਾਨਸਿਕਤਾ ਨਾਲ ਕੰਮ ਕਰਦੇ ਹਾਂ। ਹੁਣ ਇਹਨਾਂ ਦੇ ਐਮਐਲਏ ਤੁਸੀਂ ਦੇਖ ਲਓ, ਇਕੱਲੇ ਢਾਪਣ ਪਾਸੇ ਹੀ ਲੱਗੇ ਹੋਏ ਆ। ਤੁਸੀਂ ਦੇਖ ਲਓ ਡਿਵੈਲਪਮੈਂਟ ਦਾ ਕੰਮ ਕਿਹੜੇ ਹੋਏ ਆ। ਹਾਂ, ਪਰਸਨਲ ਡਿਵੈਲਪਮੈਂਟਾਂ ਬਹੁਤ ਹੋ ਰਹੀਆਂ, ਚਾਹੇ ਕੋਈ ਸਬਜ਼ੀ ਮੰਡੀ ਦਾ ਕੰਮ ਆ, ਚਾਹੇ ਕੋਈ ਕਾਰਪੋਰੇਸ਼ਨ ਦਾ, ਚਾਹੇ ਬਿਲਡਿੰਗ ਦਾ, ਚਾਹੇ ਕੋਈ ਝਗੜੇ ਵਾਲੀਆਂ ਪ੍ਰਾਪਰਟੀਆਂ ਦਾ, ਉਹਦਾ ਢਾਪਣ ਅੱਛਾ ਹੋ ਰਿਹਾ, ਪਰ ਜਨਤਾ ਦਾ ਵਿਕਾਸ ਕੀ ਹੋ ਰਿਹਾ ਤੁਹਾਡੇ ਸਾਹਮਣੇ ਹੈ। ਇੱਕ ਪੈਚ ਵਰਕ ਵੀ ਨਹੀਂ ਲੱਗ ਰਿਹਾ। ਕੱਲ੍ਹ ਹੀ ਤੁਸੀਂ ਦੇਖਿਆ ਸੀਗਾ ਭਾਰਤ ਨਗਰ ਚੌਕ 'ਚ ਉਹ ਪੈਚ ਵਰਕ ਸੀ, ਉਹ ਕਹਿੰਦੇ ਵੀ ਨਹੀਂ ਐਮਐਲਏ ਦਾ ਹੱਕ ਹੈ, ਜਦ ਕਿ ਪੈਚ ਵਰਕ ਦੀ ਆਮ ਬੰਦਾ ਹੀ ਫੋਨ ਕਰਦਾ ਸੀ ਐਕਸੀਐਨ ਐਸਸੀ ਨੂੰ ਵੀ ਯਾਰ ਪੈਚ ਵਰਕ ਲੱਗਿਆ ਤਾਂ ਲਵਾ ਦੇਗਾ, ਉਹਦਾ ਕੌਂਸਲ ਨੂੰ ਡਿਨਾਈ ਕਰੀ ਜਾਂਦੇ ਆ। ਸੋ ਇਹ ਡਿਫਰੈਂਸ ਹੈ ਜਿਹੜਾ ਨਜ਼ਰ ਆਏਗਾ।
ਪਰ ਇੱਕ ਮਿੱਥ ਵੀ ਹੈ, ਕਹਿੰਦੇ ਜਿਹੜੀ ਸੱਤਾ 'ਚ ਹੁੰਦੀ ਹੈ ਉਹਦੀ ਜਿਮਨੀ ਚੋਣ ਹੁੰਦੀ ਹੈ।
ਐਤਕੀ ਸਾਰੀਆਂ ਮਿੱਥਾਂ ਗਲਤ ਸਾਬਤ ਕਰ ਦਾਂਗੇ ਅਸੀਂ, ਤੁਹਾਡੇ ਸਾਹਮਣੇ ਆ ਜਾਣਗੀਆਂ।
ਪੂਰਾ ਕੌਨਫੀਡੈਂਸ ਹੈ।
हाथ कंगन को आरसी क्या, पढ़े लिखे को फारसी क्या, ਸਾਹਮਣੇ ਆ ਜਾਏਗਾ।
ਕੀ ਬਾਤ ਹੈ! ਬਹੁਤ ਸ਼ੁਕਰੀਆ ਬਾਂਸਲ ਸਾਹਿਬ, ਕੀਮਤੀ ਸਮਾਂ ਤੁਸੀਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ।
ਧੰਨਵਾਦ ਜੀ। Thank you ਜੀ, ਧੰਨਵਾਦ।
ਜੀ, ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ।